ਤਾਂ ਲੱਗਦਾ ਵੀ Theater Artist ਕਿਤੇ ਨਾ ਕਿਤੇ ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ ਹੈ।
ਮੌਕਾ ਨਹੀਂ ਦਿੰਦੇ, ਉਹ ਯੂਜ਼ ਕਰਦੇ ਆ। ਦੇਖੋ, ਇੱਕ ਆਡੀਸ਼ਨ ਰੱਖਿਆ ਜਾਂਦਾ, ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਕਿ ਜੈਨੂਇਨ ਆਡੀਸ਼ਨ ਹੈ ਕਿ ਫੇਕ ਆਡੀਸ਼ਨ ਹੈ। ਉਹ ਫਿਰ ਇਹ ਨਹੀਂ ਦੇਖਦੇ ਕਿ ਐਕਟਰ ਅੱਛੇ, ਸਸਤੇ ਕੌਣ ਪੈਣਗੇ। ਧੌਣ ਤੇ ਜਿਹੜੀ ਤਲਵਾਰ ਰੱਖੀ ਜਾਂਦੀ ਹੈ ਥੀਏਟਰ ਵਾਲੇ।
ਪਰ ਇੱਥੇ ਨਾ ਮੈਂ ਜਦੋਂ ਖੜੀ ਸੀਗੀ ਤੇ ਮੈਂ ਸੁਣ ਰਹੀ ਸੀਗੀ, ਤੁਸੀਂ ਨਾ ਵਾਰਨਿੰਗ ਟੂ ਦਾ ਆ ਰਹੀ, ਪਰ ਤੁਸੀਂ industry ਨੂੰ ਵੀ ਵਾਰਨਿੰਗ ਦੇ ਰਹੇ ਸੀ। ਉਹ ਕਿਹੜੀ ਵਾਰਨਿੰਗ ਸੀ, ਉਹਦੇ ਬਾਰੇ ਵੀ ਦੱਸੋ।
ਨਹੀਂ, ਉਹ industry ਨੂੰ ਵਾਰਨਿੰਗ ਨਹੀਂ ਹੈ। ਇਹ ਨਾ ਹਰ ਇੱਕ industry ਦੇ ਵਿੱਚ ਇੱਕ ਵੱਡੀ ਪ੍ਰੋਬਲਮ ਹੈ ਕਿ ਜਿਹੜਾ ਵੀ ਬੰਦਾ ਆ ਜਾਂਦਾ, ਜਦੋਂ ਉਹਨੂੰ ਖੁਦ ਨੂੰ ਆਉਂਦਾ ਸਾਰੇ ਉਸੇ ਤਰਾਸਦੀ ਤੋਂ ਹੈ। ਮੈਂ ਅੱਜ ਐਕਟਰ ਹਾਂ, ਮੈਨੂੰ ਪੈਸੇ ਨਹੀਂ ਮਿਲ ਰਹੇ, ਬਹੁਤ ਘੱਟ ਮਿਲਦੇ ਆ, ਮਿੰਨਤਾਂ ਕਰਨੀਆਂ ਪੈਂਦੀਆਂ। ਔਰ ਇਹ ਮੇਰੇ ਨਹੀਂ ਹੈ, ਨਿਰਮਲ ਰਿਸ਼ੀ ਮੈਮ ਨੇ ਵੀ ਇੱਕ ਇੰਟਰਵਿਊ 'ਚ ਕਿਹਾ ਸੀਗਾ, ਜਦੋਂ ਐਡੇ ਐਡੇ ਵੱਡੇ ਦਿੱਗਜ ਐਕਟਰਾਂ ਨੂੰ ਇੱਦਾਂ ਦੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਤਾਂ ਇਹ ਪ੍ਰੋਬਲਮ ਹੈ। ਮੈਨੂੰ ਤਾਂ ਇਹ ਵੀ ਲੱਗਦਾ ਹੁੰਦਾ ਕਿ ਜਿਵੇਂ ਹੁਣ ਸਰਦਾਰ ਸੋਹੀ ਸਾਹਿਬ ਹੋ ਗਏ ਜਾਂ ਨਿਰਮਲ ਰਿਸ਼ੀ ਮੈਮ ਹੋ ਗਏ, ਇਹ ਜਿੰਨੇ ਵੀ ਥੋੜ੍ਹੇ ਜਿਹੇ ਸੀਨੀਅਰ ਐਕਟਰ ਹੈ, ਤਾਂ ਮੈਨੂੰ ਲੱਗਦਾ ਕਿ ਇਹਨਾਂ ਨੂੰ ਤਾਂ ਸਾਰੀ ਦੀ ਸਾਰੀ ਪੇਮੈਂਟ ਪਹਿਲਾਂ ਹੀ ਕਰ ਦੇਣੀ ਚਾਹੀਦੀ। ਕੀ ਮੁੱਕਰਨਗੇ ਉਹ ਵਿਚਾਰੇ, ਸਾਰੀ ਉਮਰ ਤਾਂ ਕੱਢੀ, ਹੁਣ ਤਾਂ ਸਿਰਫ ਉਹ ਕਰੈਕਟਰ ਕਰਨ ਵਾਸਤੇ ਕੰਮ ਕਰ ਰਹੇ ਆ। ਤੁਸੀਂ ਉਹਨਾਂ ਨਾਲ ਵੀ ਇੱਦਾਂ ਕਰ ਰਹੇ ਹੋ, ਇਹਦਾ ਮਤਲਬ ਹੈ ਕਿ ਤੁਸੀਂ industry ਨਾਲ, ਆਪਣੇ ਰੁਜ਼ਗਾਰ ਨਾਲ ਬੇਈਮਾਨੀ ਕਰ ਰਹੇ ਹੋ। ਇੱਕ ਡਾਇਰੈਕਟਰ ਹੈ, ਉਹ ਅਸਿਸਟ ਕਰਦਾ ਸੀਗਾ, ਉਹਨੂੰ ਥੋੜ੍ਹੇ ਪੈਸੇ ਮਿਲਦੇ ਸੀ, ਖੁਦ ਡਾਇਰੈਕਟਰ ਬਣ ਗਿਆ। ਉਸ ਤੋਂ ਬਾਅਦ ਆਪਣੀ ਫੀਸ ਓਨੀ ਰੱਖੂਗਾ, ਬਾਕੀ ਐਕਟਰਾਂ ਦੀ, ਬਾਕੀ ਡਿਪਾਰਟਮੈਂਟਾਂ ਲਈ ਉਹ ਕੋਈ ਨਹੀਂ, ਉਹਨੂੰ ਤਾਂ ਮੈਨੇਜ ਲਿਆਉਂਗਾ, ਕੋਈ ਗੱਲ ਨਹੀਂ। ਅੱਛਾ, ਕਿਹਦੀ ਗੱਲ ਕਰ, ਰੰਗ ਦੀ, ਰੰਗ ਨੂੰ ਮੈਂ ਲਿਆਉਂਗਾ, ਕੋਈ ਨਹੀਂ, ਕੋਈ ਉਹ ਨਹੀਂ, ਟੈਨਸ਼ਨ ਨਾ ਲੈ, ਮੇਰੀ ਫੀਸ ਨਹੀਂ ਘਟਣੀ ਚਾਹੀਦੀ, ਵੀ ਮੈਂ ਪੈਂਤੀ ਲੱਖ ਚਾਲੀ ਲੱਖ ਹੀ ਲਊਂਗਾ, ਪੱਚੀ ਲੱਖ ਤੀਹ ਜਿੰਨਾ ਵੀ ਹੈ, ਹਾਂ ਉਹਨੂੰ ਮੈਂ ਲਿਆਉਂਗਾ, ਉਹਦੀ ਕੋਈ ਗੱਲ ਨਹੀਂ ਹੈ। ਭਾਈ ਇੱਦਾਂ ਦਾ ਕਰਕੇ ਵੀ ਆਹ ਐਕਟਰ ਜ਼ਿਆਦਾ ਆਪਾਂ ਨੂੰ ਚਾਹੀਦੇ ਆ, ਐਂ ਕਰੋ ਆਡੀਸ਼ਨ ਰੱਖੋ, ਥੀਏਟਰ ਵਾਲਿਆਂ ਨੂੰ ਮੌਕਾ ਦਿਓ। ਮੌਕਾ ਨਹੀਂ ਦਿੰਦੇ, ਉਹ ਯੂਜ਼ ਕਰਦੇ ਆ। ਮੌਕਾ ਦੇਣਾ ਤੇ ਯੂਜ਼ ਕਰਨ 'ਚ ਫਰਕ ਹੈ।
ਅੱਛਾ, ਇੱਥੇ ਇੱਕ ਮੇਰਾ ਇਹ ਵੀ ਸਵਾਲ ਸੀਗਾ, ਕਿਤੇ ਨਾ ਕਿਤੇ ਨਾ ਮੈਂ ਸਵਾਲ ਅਕਸਰ ਪੁੱਛਦੀ ਵੀ ਹੁੰਦੀ ਵੀ ਇੱਦਾਂ ਲੱਗਦਾ ਵੀ Theater Artist ਕਿਤੇ ਨਾ ਕਿਤੇ ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ ਆ ਜਾਂ ਮੇਨ ਲੀਡ 'ਚ ਇੰਨਾ ਜ਼ਿਆਦਾ ਨਹੀਂ ਦਿਖਾਇਆ ਜਾਂਦਾ। ਤੁਹਾਨੂੰ ਲੱਗਦਾ ਵੀ ਇਸ ਤਰੀਕੇ ਨਾਲ ਹੁੰਦਾ industry ਦੇ ਵਿੱਚ?
ਨਹੀਂ, ਇਹ ਉਹਨਾਂ ਦੀ ਗਲਤੀ ਹੈ, ਥੀਏਟਰ ਵਾਲੇ ਆਰਟਿਸਟਾਂ ਦੀ ਗਲਤੀ ਹੈ, ਇਹ industry ਦੀ ਕੋਈ ਗਲਤੀ ਨਹੀਂ ਹੈ। ਦੇਖੋ, ਇੱਕ ਆਡੀਸ਼ਨ ਰੱਖਿਆ ਜਾਂਦਾ, ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਕਿ ਜੈਨੂਇਨ ਆਡੀਸ਼ਨ ਹੈ ਕਿ ਫੇਕ ਆਡੀਸ਼ਨ ਹੈ। ਕੁਛ ਲੋਕ ਹੈ ਸਟਾਰ ਕਾਸਟ ਲੈ ਲੈਣਗੇ, ਵੱਡੇ ਐਕਟਰ ਲੈ ਲੈਣਗੇ, ਫਿਰ ਪਿੱਛੇ ਬਚਦੇ ਆ ਛੋਟੇ ਕਰੈਕਟਰ, ਆ ਹੀਰੋ ਦੇ ਨਾਲ ਤਿੰਨ ਮੁੰਡੇ ਆ। ਉਹ ਫਿਰ ਇਹ ਨਹੀਂ ਦੇਖਦੇ ਕਿ ਐਕਟਰ ਅੱਛੇ, ਸਸਤੇ ਕੌਣ ਪੈਣਗੇ। ਔਰ ਉੱਥੇ ਧੌਣ ਤੇ ਜਿਹੜੀ ਤਲਵਾਰ ਰੱਖੀ ਜਾਂਦੀ ਹੈ ਥੀਏਟਰ ਵਾਲਿਆਂ ਤੇ। ਔਰ ਥੀਏਟਰ ਵਾਲਿਆਂ ਨੂੰ ਚਾਹੀਦਾ ਵੀ ਜੇ ਤੁਸੀਂ ਥੀਏਟਰ ਕੀਤਾ ਹੀ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਹਾਂ ਅਸੀਂ ਮਿਹਨਤ ਕੀਤੀ ਹੈ, ਉਹਦਾ ਮੁੱਲ ਮਿਲੇ, ਤਾਂ ਤੁਹਾਡਾ ਸਬਰ ਰੱਖੋ। ਜੇ ਜਦੋਂ ਤੁਹਾਨੂੰ ਉੱਦਾਂ ਦਾ ਕਰੈਕਟਰ ਜਿੰਨਾ ਚਿਰ ਨਹੀਂ ਮਿਲਦਾ, ਉਨਾ ਚਿਰ ਤੁਸੀਂ ਨਾ ਕਰੋ।